ਉਹ ਮੈਨੂੰ ਪਰੇਸ਼ਾਨ ਬਹੁਤ ਕਰਦਾ ਸੀਗਾ ਤੇ ਮਤਲਬ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਬਲੈਕਮੇਲ ਕਰਦਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਹੀ ਇਮੋਸ਼ਨਲ ਬਲੈਕਮੇਲ ਬਹੁਤ ਕਰਦਾ ਪਿਆ ਸੀਗਾ ਤੇ ਫੇ ਮੈਂ ਇਹਨੂੰ ਅੱਜ ਉਸ ਉਸ ਗੱਲ ਤੋਂ ਮੈਂ ਇਹਨੂੰ ਮਿਲਣਾ ਹੀ ਅੱਜ ਇਹਨੇ ਬੁਲਾਇਆ ਨਾ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ ਤੇ ਫੇ ਮੈਂ ਆਈ ਤੇ ਇਹਨੇ ਮੈਨੂੰ ਉਤੋਂ ਇਹ WhatsApp 콜 ਲਾ ਕੇ ਸਾਨੂੰ ਗੁਜਰਾਤ ਫੋਨ ਕਰਦੇ WhatsApp 콜 ਲਗਾਉਂਦਾ ਸੀਗਾ ਤੇ ਕਰੀ ਕਰੀ ਸਨੇਪਚੈਟ ਤੇ ਕਾਲ ਲਗਾਉਂਦਾ ਸੀਗਾ ਕਰੀ ਸਨੇਪਚੈਟ ਤੇ ਕਰੀ ਵਟਸਐਪ ਕਾਲ ਲਗਾਉਂਦਾ ਸੀਗਾ ਇਹ ਕਿ ਮੇਰੇ ਕੋ ਤੁਹਾਡੇ ਕੋਈ ਪ੍ਰੂਫ ਆ ਮੈਂ ਮੀਡੀਆ ਦੇਣੇ ਆ ਜਾਂ ਇਦਾਂ ਕਰ ਦੇਣੀ ਆ ਉਦਾਂ ਕਰ ਦੇਣੀ ਆ ਮੱਕੀ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ ਤੇ ਅੱਜ ਨਾ ਇਹਨੇ ਚਾਹ ਕੇ ਕਹਿੰਦਾ ਮੈਂ ਲਿੱਦਣਾ ਪੁਲਿਸ ਲੈ ਖੜਾ ਤੁਸੀਂ ਉੱਥੇ ਆਓ ਤੋ ਉੱਥੇ ਜੋਤੀ ਜੀ ਗਏ ਮੈਨੂੰ ਦੱਸਿਆ ਨਹੀਂ ਕਰੋ ਇਹਨਾਂ ਨੇ ਉੱਥੇ ਜਦੋਂ ਗਏ ਇਹਨਾਂ ਨੇ ਬੱਤੀ ਵੇਚੀ ਕਰਨ ਆ ਪਿਆ ਇਹ ਤੇ ਨਾਲ ਇਹ ਚਾਰ ਮੁੰਡੇ ਸੀ ਹੋਰ ਆਟੋ ਗੱਡੀ ਚ ਇਹ ਨਹੀਂ ਪਤਾ ਸਾਨੂੰ ਕੌਣ ਸੀ ਕਿਹਨ ਪਛਾਤੇ ਬੰਦੇ ਸੀਗੇ ਸਾਨੂੰ ਪਛਾਣ ਨਹੀਂ ਹੋਏ ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ ਮੈਂ ਉਹਨਾਂ ਨੂੰ ਭੇਜਿਆ ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰ ਕੰਮ ਨੂੰ ਪਰਦੇ ਲੱਗੇ ਤਿਆਰ ਪਾੜ ਗਿਆ ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਟ ਗਿਆ ਮੁੜ ਕੇ ਪਠਾਨਪੁਰ ਚੌਂਕ ਲੱਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੀ ਜੋ ਟਾਇਰ ਪਟਾ ਗੱਡੀ ਚੱਲੀ ਨਹੀਂ ਟਾਇਰ ਪਟੇ ਦੇ ਗੱਡੀ ਚਲਾਉਂਦਾ ਰਿਹਾ ਏ ਤੇ ਟਾਇਰ ਪਟੇ ਦੇ ਉਹ ਗੱਡੀ ਨੇ ਰੋਕੀ ਆ ਸਾਡੇ ਮੁੰਡੇ ਸਾਡੇ ਮੁੰਡੇ ਨੇ ਬੈੰਸਿਆ ਹੈ ਹੱਥ ਪਾਈ ਉਹਨਾਂ ਨੇ ਸਾਡੇ ਦੰਦੀਆਂ ਵੱਡੀਆਂ ਮੁੰਡੇ ਦੇ ਨੇ ਠੀਕ ਆ ਇਹਦੇ ਕਰ ਉਹਨੇ ਕਰ ਇਹਨੇ ਕਰ ਪਾਰ ਵੀ ਤੇ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਠਾਣੇ ਲੈ ਕੇ ਇੱਕ ਨੰਬਰ ਅਸੀਂ ਲੈ ਜਾਣਾ ਸੀ ਕਿ ਇਹਨਾਂ ਨੂੰ ਰਾਮਾ ਮੱਡੀ ਠਾਣੇ ਮੁੰਡਿਆਂ ਨੂੰ ਪਤਾ ਨਹੀਂ ਸੀਗਾ ਉਹ ਇੱਕ ਨੰਬਰ ਠਾਣੇ ਲੈ ਕੇ ਜੋਤੀ ਜੀ ਮੇਰੇ ਨਾਲ ਪਹਿਲੋਂ ਠਾਣੇ ਪਹੁੰਚ ਗਏ ਸੀ ਅਸੀਂ ਠਾਣੇ ਪਹੁੰਚੇ ਨਾਲ ਹੀ ਇਹਨਾਂ ਨੂੰ ਠਾਣੇ ਜਾਂਦਾ ਫਿਰ ਠਾਣੇ ਵਾਲਿਆਂ ਨੇ ਇਹ ਰਾਮਾ ਮੱਡੀ ਠਾਣੇ ਨੂੰ ਫੋਨ ਕੀਤਾ ਮੌਕੇ ਦੀ ਕਹੀ ਉੱਥੇ ਪੁਲਿਸ ਜਿੱਥੇ ਸਾਡੀ ਵਾਰਪਾ ਹੋਇਆ ਵਾ ਤੇ ਅਸੀਂ ਲਿਦੜਾ ਪੁਲਤ ਲੈਨੇ ਕਿ ਜਿੱਥੇ ਗੱਡੀ ਖੜੀ ਸੀ ਦੀ ਉੱਥੇ ਗਏ ਅਸੀਂ ਉੱਥੇ ਉਹਨਾਂ ਨੇ ਸਾਨੂੰ ਹੀ ਬੁਲਾਇਆ ਇਹਨੂੰ ਹੀ ਨਾਲ ਲੈ ਜਾਂਦਾ ਠਾਣੇ ਵਾਲਿਆਂ ਨੇ ਉੱਥੋਂ ਉਹਨਾਂ ਨੇ ਸਾਰਾ ਮੌਕੇ ਦੇ ਸਾਨੂੰ ਥਾਣੇ ਲੈ ਕੇ ਆਏ ਸੀਗੇ ਇੱਥੇ ਨਾਲ ਇਹਦੇ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਾ ਨਕੁੱਦਰ ਚੌਕ ਲੱਗੇ ਰੋਕਣ ਦੀ ਕੋਸ਼ਿਸ਼ ਕੀਤੀ ਝੋਟੀ ਜਿਹੇ ਉਹ ਵੀ ਕੰਪਲੀਟ ਅਸੀਂ ਇੱਕ ਨੰਬਰ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਉਹ ਵੀ ਲਿਖੀ ਹੋਈ ਆ ਪੈਂਡਿੰਗ ਪਈ ਆ ਉਦੋਂ ਵੀ ਪੁਲਿਸ ਨੇ ਇਹਨੂੰ ਫੋਨ ਕਰਕੇ ਬੁਲਾਇਆ ਉਦੋਂ ਵੀ ਆਇਆ ਨਹੀਂ ਇਹ ਮੱਕੀ ਸਾਨੂੰ ਕਦੀ ਗਾਲਾਂ ਕੱਢਦਾ ਵਾ ਕਦੀ ਕੋਸ਼ਰਾਂ ਦਾ ਕਰੀ ਸਾਨੂੰ ਸ਼ੋਹਾਂ ਤੇ ਹਮਲੇ ਕਰਾਉਂਦਾ ਸਾਡੇ ਤੇ ਸਾਡੇ ਸ਼ੋਹ ਵੀ ਫੜਦਾ ਵਾ ਉਹਨਾਂ ਚੋਂ ਪੈਸੇ ਖਾ ਦਿੰਦਾ ਵਾ ਤੇ ਆ ਪਿੱਛੇ ਜੇ ਸਾਡ ਇਹ ਨਕੁੱਦਰ ਚੌਕ ਲੱਗੇ ਵੀ ਹਮਲਾ ਹੋ ਇਹ ਕਹਿੰਦਾ ਪੁਲਿਸ ਨੇ ਪੁਲਿਸ ਨੂੰ ਕਹਿੰਦਾ ਕਿ ਸਾਡੀ ਗੱਡੀ ਵਿੱਚ ਗੱਡੀ ਹਿੱਟ ਮਾਰ ਕੇ ਰੋਕੀ ਇਹਨਾਂ ਨੇ ਸਾਡੀ ਗੱਡੀ 'ਚ ਹਿੱਟ ਹੋਈ ਸਾਡੀ ਗੱਡੀ ਵੀ ਟੁੱਟੂਗੀ ਇਹਦੀ ਗੱਡੀ ਟੁੱਟੀ ਹੈ ਜੇ ਸਾਡੀ ਗੱਡੀ ਦੇਖੋ ਕਿੰਨੇ ਟਾਈਮ 'ਚ ਹੋਈ ਹੈ ਜੇ ਸਾਡੀ ਗੱਡੀ ਇਹਦੇ ਵਿੱਚ ਹਿੱਟ ਹੋਊਗੀ ਸਾਡੀ ਵੀ ਗੱਡੀ ਵੀ ਟੁੱਟੂਗੀ ਨਾ ਸਾਡੀ ਗੱਡੀ ਦੱਸੋ ਕਿੱਥੇ ਟੁੱਟੀ ਹੈ ਸਾਡੀ ਗੱਡੀ ਤਾਂ ਪਹਿਲਾਂ ਟੁੱਟੀ ਹੈ ਜਿਹੜੀ ਹੋਈ ਸੀਗੀ ਪਟਾਣ ਆਪਣੇ ਗੁਰੂ ਨਗਰ ਮੈਸ਼ਨ ਚੌਂਕ ਦੇ ਲਾਗੇ ਉਹੀ ਗੱਡੀ ਸਾਡੀ ਹਿੱਟ ਹੋਈ ਪਈ ਆ ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਨਾ ਅਸਲੀ ਗੱਡੀ 'ਚ ਹਿੱਟ ਕੀਤਾ ਨਾ ਵਾਸਤਾ ਮੋਕੇ ਤੇ ਪੁਲਿਸ ਆਈ ਆ ਪੁਲਿਸ ਨੇ ਇਹਨਾਂ ਨੂੰ ਦੋ ਮੰਡੇ 7500 ਇਹ ਵੀ ਨਾਲ ਵਟ ਆ ਹਾਂਜੀ ਦਰਖਾਸਤ ਦਿੱਤੀ ਸੀ ਅੱਜ ਹਾਂਜੀ ਮੈਂ ਜੈਰਵਜੀਤ ਵੀ ਮੈਂ ਕੁਨਾਲ ਪਾਸੀ ਤੁਹਾਨੂੰ ਪਤਾ ਹੀ ਹੈ ਜੀ ਕਿ ਜੋਤੀ ਨੂਰਾ ਜੀ ਨਾ ਦੋ ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਛ ਹੈਗਾ ਠੀਕ ਹੈ ਪਰ ਪੂਰੇ ਦਿਨਾਂ ਤੋਂ ਹੀ ਇਹ ਲਗਾਤਾਰ ਨਿਊਜ਼ ਲੀਕ ਕਰ ਰਹੇ ਕਦੇ ਕੁਝ ਕਦੇ ਕੋਈ ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ ਤਾਂ ਅੱਜ ਇਹਨਾਂ ਦੀ ਕਾਲ ਆਂਦੀ ਆ ਕਿ ਕਿੱਥਿਆਂ ਤੋਂ ਮੈਂ ਕਹਾਂ ਮੈਂ ਫਲੋਰ ਕਹਿੰਦੇ ਉਹ ਹੁਣੀ ਆਏਗਾ ਜ਼ਲੰਦਰ ਉਹ ਭਾਜੀ ਪਰਿਵਾਰ ਬਚਾਣ ਦੀ ਪੰਤੇਜ ਭਾਜੀ ਕੌਣ ਨਹੀਂ ਕੋਸ਼ਿਸ਼ ਕਰਦਾ ਤੁਸੀਂ ਮੈਨੂੰ ਦੱਸੋ ਹੁਣ ਇੱਕੋਦਮ ਕਾਲ ਆਈ ਜੇ ਮੇਰੇ ਦੇਹ ਜੀ ਕੋਈ ਸੇਧਾ ਹੋਵੇ ਵੀ ਜੋਤੀ ਨੇ ਮੈਨਾਂ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਭਾਜੀ ਕਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਫੁਲਾ ਕੇ ਮੈਂ ਆਇਆ ਔਰ ਭਾਜੀ ਐਨੇ ਮੈਨੂੰ ਵਿਧੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸੁਨਮ ਸ਼ਾਂਜ ਮੈਂ ਜਦੋਂ ਵੇਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਜੇ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ ਔਰ ਭਾਜੀ ਮੈਂ ਪਿੱਛੇ ਹੀ ਜਿਹੜਾ ਵੇਦੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉੱਥੇ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਚੋਰ ਚੱਕੇ ਜਿਹੜੇ ਆ ਨਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਛ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋਊਗਾ ਨਵੇਂ ਰਾਕੇ ਕਹਿੰਦੇ ਸੀ ਸੀਐਸ ਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲਿਆ ਗਿਆ ਸਾਰਾ ਤੇ ਮੈਂ ਗੱਡੀ ਵਿੱਚ ਠਾਈ ਮੈਂ ਗੱਡੀ ਵਿੱਚ ਠਾਈ ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ ਆਈ 20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀ ਨੇ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਬੇਰੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਹੈ ਕਿ ਮਕਸੂਦਾ ਵੀ ਕੋਲ ਟੱਪ ਗਏ ਸੀ ਅਸੀਂ ਸ਼ਹਿਰ ਪਟਾਣਕੋਟ ਚੋਂ ਵੀ ਟੱਪ ਗਏ ਸੀ ਅਸੀਂ ਤੇ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਟਾਣਕੋਟ ਚੋਂ ਟੱਪਦੇ ਮੇਰੇ ਜੀ ਗੱਡੀ ਮਾਰੀ ਨਾ ਤੇ ਪੈਲ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਆਈਆਂ ਰਿੰਗ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁੱਕ ਗਈ ਇਹਨਾਂ ਨੇ ਤਿੰਨਾਂ ਹੀ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਹੈ ਇਹਨੇ ਸਾਰੇ ਕੰਮ ਝੂਠ ਕੁਰੀ ਦੇ ਤੇ ਹੋਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੱਕ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋਮ ਇਲਜ਼ਾਮ ਦੂਜਿਆਂ ਤੇ ਲਾਉਣੇ ਹੋ ਨਾ ਇੱਕ ਬੰਦਾ ਵੀ ਤੁਹਾਡੇ ਵਿੱਚ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅੱਗੇ ਚਾਹੀਦਾ ਤੇ ਚੋਤੀ ਨੁਰਾ ਵੀ ਹੁਣ ਨਹੀਂ ਮੈਂ ਡਰਦਾ ਤੇ ਚੋਤੀ ਨੁਰਾ ਤੇਰੇ ਤੋਂ ਇਹ ਵੀ ਕਹਾਣੀ ਨਾ ਤਿੰਨ ਨਾ ਤਿੰਨ ਦਿਨ ਪਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉਦੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਐਨਾ ਵੀ ਕੁੱਟਿਆ ਪਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉੱਚ ਚੱਕ ਕੇ ਸਿੱਟ ਲਿਆ ਔਰ ਜਦੋਂ ਪਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ ਕੁਦਰਤ ਜਿੱਦਾਂ ਮੇਰੀ ਕਿਸਮਤ ਜਾਪ ਸੰਗਤੀਆਂ ਦੀ ਦੁਆਵਾ ਉਹ ਪੀਸੀ ਆਦਿ ਗੱਡੀ ਆਪਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਨਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਾ ਲੋਨ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ ਚ ਲੈ ਆਏ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀ ਆਰ ਦੇਖ ਚੁੱਕੇ ਆ ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਂ ਤਾਂ ਕੋਈ ਗੱਲ ਨਹੀਂ ਮੈਂ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆ ਰਹੀ ਵੀ ਨਹੀਂ ਆ ਤੁਸੀਂ ਬਹੁਤ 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 ਟਰਾਈਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ਜਾਣੇ ਦੇ ਦਮ ਇਹ ਰਾਮਾ ਮੰਡੀ ਥਾਣੇ ਚ ਪਾਜੀ ਪਹਿਲਾ ਇਹ ਮੈਨੂੰ ਮਕਸੂਦਾ ਲੱਗੇ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕੀ ਸੜਕੀ ਸੜਕੇ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਰਾਮਾ ਮੰਡੀ ਦੇ ਵਿੱਚ ਹੁਣ ਮੈਂ ਬਿਆਨ ਦਿੱਤੇ ਨੇ ਮੈਂ ਐਮ ਐਲ ਆਰ ਕਟਵਾਲ ਲੱਗਾ ਤੇ ਭਾਜੀ ਬਾਕੀ ਸੰਗਤ ਤੁਹਾਨੂੰ ਸਾਰੇ ਕੁਝ ਪਤਾ ਹੈ ਕੌਣ ਝੂਠ ਹੈ ਕੌਣ ਸੱਚਾ ਹੈ ਤੇ ਔਰ ਮੈਂ ਕੋਈ ਚੀਜ਼ ਕਹਿਣਾ ਚਾਹਾਂਗਾ ਜਿਹੜਾ ਜੋ ਕੋਈ ਗੰਦਾ ਪਿਆ ਨਾ ਉਹ ਦਿਲ ਤੋਂ ਹੈ ਨਹੀਂ ਔਰ ਮੈਂ ਕਲਾਕਾਰ ਪਰਾ ਫਕੀਰ ਪਰਾ ਬਹੁਤ ਜਲਦੀ ਤੁਹਾਡੇ ਮੂਰੇ ਬਹੁਤ ਕੁਝ ਇੱਦਾਂ ਦਾ ਲੈ ਕੇ ਆਉਂਗਾ ਕਿ ਸ਼ਾਇਦ ਮੁੜ ਕੇ ਤੁਸੀਂ ਸ਼ਕਲ ਵੀ ਨਾ ਦੇਖੋ ਕਿਸੇ ਦੀ ਇਹ ਸਭ ਗੱਲਾਂ ਹੀ ਨੇ ਸਭ ਗੱਲਾਂ ਹੀ ਨੇ ਜਿਹੜੇ ਸੱਚੀ ਦੇ ਸੂਫੀ ਹੋਏ ਨੇ ਨਾ ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੇ ਕੀੜੀ ਨੂੰ ਵੀ ਨੁਕਸਾਨ ਹੋਣ ਦਿੱਤਾ ਇਹ ਤਾਂ ਬਿਲਾ ਨਾ ਖੇਡਦੇ ਫਿਰਦੇ ਨੇ ਮੈਂ ਜੀ ਐਸਆਈ ਜਰਮਨਜੀਤ ਥਾਣਾ ਰਾਮਾਵਾਂਡੀ ਤੋਂ ਇੱਕ ਪੀਸੀਆ ਰੈਨ ਫੋਨ ਆਇਆ ਪੀਸੀਆ ਟੀਮ ਦਾ ਤੇ ਇੱਕ ਨਕਨਾਲ ਪਾਸੀ ਸਿੰਗਰ ਆ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਅਖੰਡੇ ਵੀ ਗੱਡੀ ਦੇ ਵਿੱਚ ਮਤਲਬ ਘੇਰ ਕੇ ਕੁੱਟ ਮਾਰ ਕਰ ਰਹੇ ਆ ਤੇ ਇਹ ਮੌਕੇ ਤੇ ਪਹੁੰਚੇ ਆ ਤੇ ਉੱਥੇ ਉਹ ਦੋਨੇ ਤਰ੍ਹਾਂ ਨੂੰ ਮਿਲ ਗੀਆਂ ਅਸੀਂ ਕਨਾਲ ਪਾਸੀ ਤੇ ਉਹਦੀ ਜਿਹੜੀ ਪਹਿਲਾ ਵਾਈਫ ਜੋਤੀ ਨੂਰਾਂ ਤੇ ਇਹ ਦੋਹਾਂ ਤਰ੍ਹਾਂ ਨੇਆਂ ਅਰਜ਼ੀਆਂ ਦਰਖਾਸਤਾਂ ਦਿੱਤੀਆਂ ਤੇ ਜੋ ਵੀ ਇਹਦੀ ਪਣਤੀ ਕਰ ਹੋਈ ਉਹ ਅਮੁੱਲ ਚਲੇ ਗਈ। ਕਨਾਲ ਪਾਲਸੀਵਨ ਕੀ ਲਖਾਇਆ ਗਿਆ? ਕਨਾਲ ਪਾਲਸੀਵਨ ਨੇ ਇਹ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਜੀਪੁਰ ਕੋਲ ਤੇ ਇਹਨਾਂ ਨੇ ਮੇਰੀ ਘਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟ ਕੀਤਾ। ਇਹ ਜੋਤੀ ਨੂਰ ਵੱਲੋਂ ਸਰ? ਜੋਤੀ ਨੂਰ ਵੱਲੋਂ ਇਹ ਹੋਇਆ ਵੀ ਮੈਨੂੰ ਇਹਨਾਂ ਨੇ ਬੁਲਾਇਆ। ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਕਿ ਨਾਲ ਪਾਸਿਬਲ ਇਹ ਕਿ ਆ ਗਿਆ ਮਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਤੇ ਹੰਸਨ ਮੁਰਲੀ ਕਰਕੇ ਕੀ ਕੀਤੀ ਜਾ ਰਹੀ ਹੈ ਇਹ ਦੋਹਾਂ ਤੇ ਰੇਂਦਰ ਖਾਸ ਤਾਂ ਆ ਗਈਆਂ ਤੇ ਕਿ ਨਾਲ ਪਾਸਿ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਵੀ ਕਰ ਰਹੀ ਆ ਉਸਰਨ ਧਿਆਨ ਚ ਲਿਆ ਕਿਉਂ ਨਹੀਂ ਲਿਆ ਜਾਂਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ